ਉਡੀਕਦੇ ਸੁਨੇਹਾ ਬਸ ਤੇਰੀ ਸੁੱਖ ਸਾਂਦ ਦਾ ਨੀ, ਬਾਕੀ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠੇ ਆਂ।
Punjabi Crowd channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਹਾਜ਼ਰ ਹੋ ਗਿਆ ਪੰਜਾਬੀ ਇੰਡਸਟਰੀ ਨਾਲ ਜੁੜੀ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ, ਜੋ ਕਿ ਜੁੜੀ ਹੈ ਪੰਜਾਬੀ ਗਾਇਕ ਸੱਬਾ ਅਤੇ gulab sidhu ਦੇ ਨਾਲ। ਦੱਸ ਦਈਏ ਕਿ ਸੱਬੇ ਦੇ ਪਿੰਡ ਮਰਾੜ ਕਲਾਂ ਵਿੱਚ ਸੱਬੇ ਦੀ ਕੋਠੀ ਦਾ ਕੰਮ ਚੱਲ ਰਿਹਾ ਹੈ ਤੇ 27 ਤਰੀਕ ਯਾਨੀ ਅੱਜ ਸੱਬੇ ਦੀ ਕੋਠੀ ਦਾ ਲੈਂਟਰ ਪੈਣ ਜਾ ਰਿਹਾ ਹੈ। ਦੱਸ ਦਈਏ ਕਿ ਸੱਬੇ ਦੇ ਘਰ ਪੈਣ ਦੀ ਖੁਸ਼ੀ ਵਿੱਚ gulab sidhu ਵੀ ਸੱਬੇ ਦੇ ਪਿੰਡ ਉਹਨਾਂ ਦੇ ਘਰ ਪਹੁੰਚਿਆ ਤੇ ਸੱਬੇ ਨਾਲ ਮੁਲਾਕਾਤ ਕੀਤੀ। ਬਾਈ gulab sidhu ਉਹਨਾਂ ਦੇ ਪਿੰਡ ਇੱਕ ਦਿਨ ਪਹਿਲਾਂ ਇਸ ਕਰਕੇ ਪਹੁੰਚਿਆ ਕਿਉਂਕਿ ਇਸ ਤੋਂ ਬਾਅਦ gulab sidhu ਨੇ ਆਪਣੇ ਇੰਗਲੈਂਡ ਟੂਰ ਤੇ ਜਾਣਾ ਸੀ। ਸੋ ਬਾਈ ਨੇ ਸੋਚਿਆ ਕਿ ਸੱਬੇ ਨੂੰ ਪਹਿਲਾਂ ਹੀ ਮਿਲ ਲਿਆ ਜਾਵੇ। ਦੱਸ ਦਈਏ ਕਿ gulab sidhu ਨੇ ਉੱਥੇ ਸਾਰਿਆਂ ਨੂੰ ਆਪਣਾ ਹਾਲ ਹੀ ਵਿੱਚ ਰਿਲੀਜ਼ ਹੋਇਆ ਸੁੱਖ ਸਾਂਦ ਗਾਣਾ ਵੀ ਸੁਣਾਇਆ, ਜੋ ਇਸ ਵੇਲੇ YouTube ਦੇ ਟ੍ਰੈਂਡਿੰਗ ਵਿੱਚ ਚੱਲ ਰਿਹਾ ਹੈ। ਆਓ ਤੁਹਾਨੂੰ gulab sidhu ਦੀ ਸੱਬੇ ਨਾਲ ਮੁਲਾਕਾਤ ਤੇ ਗੀਤ ਸੁਣਾਉਂਦੇ ਹੋਏ ਦੀ ਵੀਡੀਓ ਦਿਖਾਉਂਦੇ ਹਾਂ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਆਖਿਆ ਲੋਕਾਂ ਨੇ ਸਾਨੂੰ ਬੜਾ ਬੌਲੇ ਪਗਲੇ, ਤੇਰੇ ਨਾਲ ਬਣੀ ਸੀ ਜਿਹੜੀ ਮੁੜ ਨਾ ਨੀ ਉਹ ਬਣੇ। ਤੇਰੇ ਨਾਲ ਬਣੀ ਸੀ ਜਿਹੜੀ ਮੁੜ ਨਾ ਨੀ ਉਹ ਬਣੇ। ਗੱਲ ਰੱਬ ਨਾਲ ਜਾਣ ਦੀ ਚਲਾਈ ਬੈਠੇ ਆਂ। ਉਡੀਕਦੇ ਸੁਨੇਹਾ, ਉਡੀਕਦੇ ਸੁਨੇਹਾ ਬਸ ਤੇਰੀ ਸੁੱਖ ਸਾਂਦ ਦਾ ਨੀ, ਬਾਕੀ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠੇ ਆਂ। ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹੈ ਨੀ ਰਾਜੇ ਰਣਜੀਤ ਚ। ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਨੀ ਤੂੰ ਬਾਰਿਸ਼ਾਂ ਦੀ, ਮੈਂ ਸਮਾਧ ਜਿਉਣੇ ਮੋੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਠੀਕ ਹੈ, ਧੰਨਵਾਦ ਜੀ। ਆਹ ਬੰਦੇ ਦੀ ਸਪੋਰਟ ਕਰਿਆ ਕਰੋ ਯਾਰ।
ਨਹੀਂ, ਨਹੀਂ, ਕੋਈ ਗੱਲ ਨਹੀਂ। ਤੁਸੀਂ ਥੋੜੇ ਸੁੱਤੇ ਬੈਠੇ, ਤੁਸੀਂ ਵੀ ਸੁਣਾਓ।
ਕਿਵੇਂ ਆ ਬਾਈ? ਉਹ ਪਛਾਣਿਆ ਹੀ ਜਦੋਂ ਤੈਨੂੰ ਰਾਹ ਪੁੱਛਿਆ ਯਾਰ ਆਈ।
ਮਗਰ ਆ ਗਿਆ।
ਪਛਾਣ ਲਿਆ ਜੀ?
ਭਾਈ, ਉਹ ਮਗਰ ਆ ਗਿਆ।
ਠੀਕ ਹੈ, ਠੀਕ ਹੈ। ਹੈ ਬਾਈ?
ਬੜਾ ਉਧਰ ਆ ਕੁਛ।
ਨਹੀਂ ਬਾਈ, ਸਾਨੂੰ ਪਤਾ ਹੀ ਲੱਗਾ ਜੀ ਕਿੱਧਰ ਦੀ ਆਏ ਆ। ਆਈ ਪਰ ਆਏ ਇੱਧਰ ਦੀ ਆ ਬਾਈ।
ਨਹੀਂ, ਨਹੀਂ, ਇੱਧਰੋਂ ਹੀ ਆਇਆ ਬਈ, ਇੱਥੋਂ ਆਏ ਜਾ ਕੇ ਆਏ ਵਿੱਚ ਦੀ। ਕਰਨੀ ਨਹੀਂ ਆਏ।
ਜਿਹੜਾ ਰੋਡ ਜਿਹਾ ਬੰਦ ਆ, ਉਹ ਘੇਰਿਆ ਹੋਇਆ ਪਿੱਲਰ ਜਗ੍ਹਾ।
ਲੁੱਟ ਲੈਂਦੀਆਂ ਅੱਖਾਂ ਕਿਸੇ ਲੁਟੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ। ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ। ਹਾਏ ਨੱਕ ਦਾ ਕੋਕਾ, ਕੰਨ ਦੀ ਤੇਰੀ ਵਾਲੀ ਸੋਹਣੀ ਐ। ਹਾਂ ਦੀਏ, ਹਾਏ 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 ਹਾਏ, ਹਾਂ ਦੀਏ, ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ। ਹਾਂ ਦੀਏ, ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ।
ਕਿਆ ਬਾਤ।
ਸੋ ਇਹ ਸੀ ਬਾਈ gulab sidhu ਦੀ ਸੱਬੇ ਦੇ ਨਾਲ ਮੁਲਾਕਾਤ ਦੀ ਵੀਡੀਓ। ਸੱਬਾ ਬਾਈ ਬਹੁਤ ਵਧੀਆ ਸਿੰਗਰ ਹੈ ਤੇ ਸਾਰੇ ਪਿੰਡ ਵਾਲੇ ਸੱਬੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਤੇ ਖੁਸ਼ੀ ਵੀ ਹੁੰਦੀ ਹੈ ਜਦੋਂ ਕੋਈ ਐਨੀ ਗਰੀਬੀ ਵਿੱਚੋਂ ਉੱਠ ਕੇ ਅੱਗੇ ਆਉਂਦਾ ਹੈ। ਤੁਹਾਨੂੰ ਕਿੰਨੀ ਕੁ ਜ਼ਿਆਦਾ ਖੁਸ਼ੀ ਹੈ ਸੱਬੇ ਦੇ ਘਰ ਬਣਨ ਦੀ, ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਮਿਲਦਾ ਅਗਲੀ ਵੀਡੀਓ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।